ਸਤਿ ਸ਼੍ਰੀ ਅਕਾਲ ਦੋਸਤੋ, ਮੈਂ Happy Randev ਤੇ ਲੈ ਕੇ ਹਾਜ਼ਰ ਹਾਂ ਇੱਕ ਵਾਰੀ ਫੇਰ ਤੁਹਾਡਾ ਮਨਪਸੰਦ ਪ੍ਰੋਗਰਾਮ ਹੀਰੇ ਪੰਜਾਬ ਦੇ। ਹੀਰੇ ਪੰਜਾਬ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਬਹੁਤ ਦੂਰ ਅੱਜ ਪੰਜਾਬ ਦੇ ਬਾਰਡਰ ਤੇ, ਪੰਜਾਬ ਤੋਂ ਬਾਰਡਰ ਦਾ, ਪੰਜਾਬ ਤੇ ਰਾਜਸਥਾਨ ਦਾ ਬਾਰਡਰ ਦੇ ਨੇੜੇ ਆਪਾਂ ਬੈਠੇ ਹਾਂ ਜੀ। ਔਰ ਇੱਥੇ ਤੁਹਾਨੂੰ ਮਿਲਾਉਂਦੇ ਹਾਂ ਇੱਕ ਬਹੁਤ ਹੀ ਅੱਛੇ ਕਲਾਕਾਰ Rana Maan ਜੀ ਦੇ ਨਾਲ, ਜਿਹੜੇ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਗਾਇਕ Kuldeep Manak ਜੀ ਦੇ ਸ਼ਾਗਿਰਦ ਵੀ ਨੇ, ਬਹੁਤ ਅੱਛੇ ਗਾਇਕ ਨੇ। ਗਾਇਕ ਦੇ ਨਾਲ ਨਾਲ ਹੋਰ ਉਹਨਾਂ ਦੇ ਵਿੱਚ ਬੜੀਆਂ ਖੂਬੀਆਂ ਨੇ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ Rana Maan ਜੀ ਨਾਲ। ਰਾਣਾ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹੋਰ ਕੀ ਹੈ, ਕੀ ਹਾਲ ਚਾਲ ਨੇ ਜੀ?
ਬਹੁਤ ਠੀਕ ਠਾਕ ਜੀ, ਹੋਰ ਤੁਸੀਂ ਸੁਣਾਓ ਜੀ?
ਸਾਡੇ ਪ੍ਰੋਗਰਾਮ ਹੀਰੇ ਪੰਜਾਬ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਹੈਪੀ ਵੀਰ ਜੀ, ਤੁਸੀਂ ਮੈਨੂੰ ਆਪਣੇ ਦੇਸ਼ ਵਿਦੇਸ਼ ਦੇ ਸਰੋਤਿਆਂ ਦੇ ਰੂਬਰੂ ਕਰਾ ਰਹੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਕਦਮ ਚੱਲ ਕੇ ਆਏ ਤੁਸੀਂ ਸਾਡੇ ਸਿਰ ਮੱਥੇ ਜੀ। ਜੀ ਆਇਆਂ ਨੂੰ ਜੀ।
ਅੱਛਾ ਰਾਣਾ ਜੀ, ਮੈਂ ਵੈਸੇ ਸ਼ੁਰੂ ਜਿਵੇਂ ਜ਼ਿਕਰ ਕੀਤਾ, ਮਾੜਾ ਜਿਹਾ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ ਜੀ, ਤੁਹਾਡਾ ਆਪਣਾ ਏਰੀਆ, ਤੁਹਾਡਾ ਪਿੰਡ, ਜਿੱਥੇ ਤੁਹਾਡਾ ਜੰਮਪਲ, ਜਿੱਥੇ ਤੁਸੀਂ ਹੁਣ ਹਨਾ ਹੈਗੇ ਹੋ।
ਜੀ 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 ਮੇਰਾ ਜੀ ਪਿੰਡ ਝੋਰੜ ਖੇੜਾ, ਹਾਂ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ, ਤੇ ਉਹ ਪਿੰਡ ਉੱਥੇ ਨਾਲ ਹੀ ਆਪਣਾ ਪਿੰਡ ਹੈ ਜੀ ਝੋਰੜ ਖੇੜਾ।
ਝੁਰੜ ਖੇੜਾ ਜੀ। ਜੀ, ਮਤਲਬ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਹੈ ਨਾ।
ਹਾਂ, ਰਾਜਸਥਾਨ ਦੇ ਬਾਰਡਰ ਤੋਂ ਪੰਜ ਕੁ ਕਿਲੋਮੀਟਰ ਉਰਲੇ ਪਾਸੇ ਹੈ ਜੀ, ਤੇ ਕੋਈ ਜ਼ਿਆਦਾ ਦੂਰ ਨਹੀਂ।
ਅੱਛਾ, ਫਾਜ਼ਿਲਕਾ ਜ਼ਿਲ੍ਹੇ 'ਚ ਹੋ ਗਿਆ ਹੈ।
ਆ ਫਾਜ਼ਿਲਕਾ ਜ਼ਿਲ੍ਹੇ 'ਚ ਹੋ ਗਿਆ ਜੀ, ਪਹਿਲਾਂ ਫਿਰੋਜ਼ਪੁਰ ਸੀ, ਹੁਣ ਫਾਜ਼ਿਲਕਾ 'ਚ ਹੋ ਗਿਆ ਜੀ।
ਫਾਜ਼ਿਲਕਾ ਜ਼ਿਲ੍ਹੇ 'ਚ, ਠੀਕ ਹੈ, ਠੀਕ ਹੈ। ਇੱਥੇ
ਤੇ ਮੇਰੀ ਮਾਤਾ ਦਾ ਨਾਂ ਹੈ ਜੀ ਆਪਣੇ ਜੋਗਿੰਦਰ ਕੌਰ ਜੀ, ਤੇ ਪਿਤਾ ਦਾ ਨਾਂ ਸਰਦਾਰ ਸੋਹਣ ਸਿੰਘ।
ਜੀ ਜੀ
ਔਰ ਮੈਂ ਇਹ ਵੀ ਨਾਲ ਲੱਗਮੀ ਗੱਲ ਦੱਸ ਦੇਣਾ ਚਾਹੁੰਦਾ ਜੀ ਵੀ ਢਾਡੀ ਸੋਹਣ ਸਿੰਘ ਸੀਤਲ ਜਿਹੜੇ ਹੋਏ ਆ ਜੀ, ਸ਼੍ਰੋਮਣੀ ਕਮਿਸ਼ਨਰ ਹੋਏ ਆਪਣੇ, ਮੇਰੇ ਦਾਦਾ ਜੀ ਦੇ ਸਕੇ ਭਰਾ ਸੀ ਜੀ।
ਹੂੰ ਜੀ ਜੀ, ਵਾਹ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਫਿਰ ਤੇ ਖਾਨਦਾਨੀ ਤੁਹਾਡੇ ਕਹਿ ਸਕਦੇ ਆ ਹਨਾ, ਖੂਨ ਦੇ ਵਿੱਚ ਸੀ। ਫਿਰ ਰਾਣਾ ਜੀ, ਉਹ ਕਿਹੜਾ ਕਿਹੜੀ ਉਮਰ ਸੀਗੀ ਜਦੋਂ ਤੁਹਾਨੂੰ ਗਾਇਕੀ ਦਾ ਸ਼ੌਕ ਪੈਦਾ ਹੋਇਆ, ਕਿ ਜਾਂ ਜਦੋਂ ਤੋਂ ਹੋਸ਼ ਸੰਭਾਲੀ ਉਦੋਂ ਤੋਂ ਹੀ?
ਉਸ ਟਾਈਮ ਸ਼ਿੰਦਾ ਜੀ ਦਾ ਹਿੱਟ ਹੋਇਆ ਸੀ ਜਿਉਣਾ ਮੋੜ, ਉਹ ਸੁਣ ਕੇ ਤੇ ਉਸੇ ਤਰ੍ਹਾਂ ਉਹਨੂੰ ਰੀਲ ਦੇ ਵਿੱਚ ਗਾ ਕੇ ਆਪਣੀ ਆਵਾਜ਼ ਭਰ ਕੇ ਤੇ ਮੈਂ ਇਕੱਲੇ ਨੇ ਸੁਣਨਾ ਵੀ ਮੇਰੀ ਆਵਾਜ਼ ਉਵੇਂ ਹੀ ਆ ਰਹੀ ਹੈ ਜਿਵੇਂ ਵਿੱਚ ਉਹ ਉਹ ਕੁਝ ਬੋਲਦਾ ਸੀ, ਲੰਘਿਆ ਲੰਘਿਆ ਜਿਉਣ ਸਿਆਂ ਬੋ ਬੋਲ ਕੀ ਸੇਵਾ ਕਰੀਏ, ਮੈਂ ਉਹ ਸਾਰਾ ਉਦਾਂ ਹੀ ਬੋਲਣਾ ਜੀ।
ਵਾਹ ਜੀ, ਹੂੰ, ਉਵੇਂ ਹੀ ਆ ਰਹੀ ਹੈ ਡਾਇਲਾਗ ਵੀ। ਇਹ ਮਤਲਬ ਤੁਹਾਡੇ ਸਕੂਲ ਟਾਈਮ ਦੀਆਂ ਗੱਲਾਂ, ਅੱਠਵੀਂ ਅੱਠਵੀਂ ਨੌਵੀਂ ਕਲਾਸ ਦੀਆਂ, ਪੰਜ ਸੱਤ ਕਲਾਸ ਦੀਆਂ।
ਸਕੂਲ ਟਾਈਮ ਦੀਆਂ, ਛੋਟੇ ਹੁੰਦਿਆਂ ਦੀਆਂ ਜੀ, ਪੰਜ ਸੱਤ ਅੱਠ ਸਾਲ ਨੌ ਸਾਲ ਦੀ ਉਮਰ 'ਚ ਜੀ।
ਹਾਂਜੀ
ਹਾਂ, ਪੰਜਵੀਂ 'ਚ ਪੜ੍ਹਦਾ ਸੀ ਜੀ ਉਦੋਂ।
ਹਾਂਜੀ ਹਾਂਜੀ ਜੀ ਜੀ ਜੀ। ਅੱਛਾ, ਫਿਰ ਸਕੂਲ ਤੋਂ ਤੁਹਾਨੂੰ ਸ਼ੌਂਕ ਸੀਗਾ ਤੇ ਫਿਰ ਪੇਰੈਂਟਸ ਨੂੰ ਕਿਹਾ ਹੋਣਾ ਇੱਕ ਦਿਨ ਕਿ ਮੈਂ ਗਾਇਕ ਬਣਨਾ, ਫਿਰ ਕੀ ਪਾਪਾ ਜੀ ਦਾ ਕੀ ਰਿਐਕਸ਼ਨ ਸੀ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਘਰ ਦੇ ਇਦਾਂ ਦੇ ਹਾਲਾਤ ਸੀ, ਜ਼ਿਮੀਂਦਾਰ ਪਰਿਵਾਰ ਸੀ ਜੀ, ਤੇ ਕੋਈ ਖਾਸ ਉਹਦੇ ਵਿੱਚ ਵੇਖੋ ਜੀ ਆਪਾਂ ਲੁਧਿਆਣੇ ਤੋਂ ਕਿੰਨੀ ਦੂਰ ਬੈਠੇ ਹਾਂ ਜੀ, ਬਾਰਡਰ ਤੇ ਬੈਠੇ ਹਾਂ ਜੀ।
ਹਾਂਜੀ, ਆ ਬਿਲਕੁਲ ਬਾਰਡਰ ਤੇ। ਹਾਂ ਹਾਂਜੀ,
ਸਿੱਖਣ ਆਪਣਾ ਮੇਰਾ ਬੈਕਵਰਡ ਇਲਾਕਾ ਜੀ, ਕੋਈ ਚੰਗਾ ਉਸਤਾਦ ਸਿਖਾਉਣ ਵਾਸਤੇ ਹੈ ਨਹੀਂ ਸੀ, ਤਾਂ ਮੈਨੂੰ ਸਿੱਖਣ ਵਾਸਤੇ ਲੁਧਿਆਣੇ ਹੀ ਮੈਨੂੰ ਦਸ ਸਾਲ ਲੱਗ ਗਏ ਜੀ ਪਹੁੰਚਣ ਲੱਗਿਆ।
ਅੱਛਾ, ਹਾਂਜੀ, ਪਹੁੰਚਣ ਲੱਗਿਆ।
ਕਿਉਂਕਿ ਲੁਧਿਆਣੇ ਕਿਉਂਕਿ ਲੁਧਿਆਣੇ ਗਾਇਕੀ ਦੀ ਮੰਡੀ ਸੀ ਜੀ, ਤੇ ਲੁਧਿਆਣੇ ਜਿਹੜੇ ਅਸੀਂ ਵੱਡੇ ਸਟਾਰਾਂ ਦੇ ਉਹਨਾਂ ਦੀਆਂ ਤਵਿਆਂ ਤੇ ਫੋਟੋਆਂ ਦੇਖਦੇ ਹੁੰਦੇ ਸੀ ਜੀ, ਤੇ ਸਾਨੂੰ ਸੀ ਵੀ ਇਹਨਾਂ ਕੋਲੋਂ ਸਿੱਖੀਏ ਤੇ ਇਹਨਾਂ ਵਰਗੇ ਬਣੀਏ ਜੀ।
ਅੱਛਾ, ਉਦੋਂ ਮੰਡੀ, ਹਾਂ ਬਿਲਕੁਲ ਤੁਹਾਡੀ ਗੱਲ ਸਾਹਿਬ, ਗਾਇਕੀ ਦੀ ਮੰਡੀ। ਹੂੰ। ਹਾਂ, ਇੱਕ ਦੌਰ ਸੀਗਾ ਜਦੋਂ ਮਤਲਬ ਮੰਡੀ ਲੁਧਿਆਣੇ ਸੀਗੀ ਸੰਗੀਤ ਦੀ, ਸਾਰਾ ਕਾਰੋਬਾਰ ਹੀ ਲੁਧਿਆਣੇ ਸੀਗਾ, ਜਾਂ ਲੁਧਿਆਣੇ ਤੋਂ ਬਾਅਦ ਫਿਰ ਦਿੱਲੀ, ਹਨਾ?
ਹਾਂਜੀ ਹਾਂਜੀ ਜੀ ਜੀ ਤੇ ਜੀ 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 ਤੇ ਮੇਰੇ ਪਿੰਡ ਦੇ ਵਿੱਚ ਮੇਰੀ ਬਾਰਾਂ ਸਾਲ ਦੀ ਉਮਰ ਸੀ ਜਦੋਂ kuldip manak ਜੀ ਦਾ ਖਾੜਾ ਲੱਗਿਆ ਪੰਚਾਇਤ ਘਰ ਦੇ ਵਿੱਚ, ਕਿਸੇ ਦਾ ਵਿਆਹ ਸੀ ਤੇ ਉਹਨਾਂ ਨੇ ਪੰਚਾਇਤ ਘਰ 'ਚ ਖਾੜਾ ਲਵਾਇਆ ਜੀ।
ਅੱਛਾ। ਅੱਛਾ।
ਤਾਂ ਮੇਰੇ ਮਾਮਾ ਜੀ ਦਾ ਬੇਟਾ ਸਾਡੇ ਕੋਲੇ ਰਹਿੰਦਾ ਹੁੰਦਾ ਸੀ, ਆਇਆ, ਉਹ ਮੈਨੂੰ ਮਾਣਕ ਸਾਹਿਬ ਦਾ ਖਾੜਾ ਵੇਖਣ ਲੈ ਗਿਆ।
ਅੱਛਾ। ਅੱਛਾ।
ਤਾਂ ਮੈਂ ਉਹਨਾਂ ਨੂੰ ਜਦੋਂ ਦੇਖਿਆ ਉਹ ਗਾਉਂਦੇ ਸੀ, ਤਾਂ ਮੇਰੇ ਮਨ 'ਚ ਵੀ ਚਿਣਗ ਸੀ, ਤਾਂ ਮੈਂ ਸੋਚਿਆ ਵੀ ਇਹੋ ਜਿਹਾ ਬਣਨਾ ਹੈ।
ਹੂੰ। ਮਾਣਕ ਸਾਹਿਬ ਤੋਂ ਪ੍ਰਭਾਵਿਤ ਹੋ ਗਿਆ ਅਖਾੜਾ ਦੇਖ ਕੇ ਤੁਸੀਂ ਇੱਕਦਮ, ਹਨਾ?
ਪ੍ਰਭਾਵਿਤ ਹੋ ਗਿਆ ਜੀ ਬਾਰਾਂ ਸਾਲ ਦੀ ਉਮਰ ਵਿੱਚ ਜੀ। ਪਰ ਉਸ ਤੋਂ ਬਾਅਦ ਮੈਂ ਬਹੁਤ ਲੇਟ ਲੁਧਿਆਣੇ ਪਹੁੰਚਿਆ ਜੀ ਸਿੱਖਣ ਵਾਸਤੇ ਜੀ।
ਠੀਕ ਹੈ। ਅੱਛਾ, ਮੈਂ ਪਹਿਲਾਂ ਵੀ ਜਿਵੇਂ ਤੁਹਾਨੂੰ ਸਵਾਲ ਕੀਤਾ ਕਿ ਘਰ ਦੇ ਤੁਹਾਡੇ ਨਾਲ ਸਹਿਮਤ ਹੋ ਗਏ ਕਿ ਗਾਇਕ ਬਣ ਜਾ ਕਿ ਨਹੀਂ, ਕਿਉਂਕਿ ਆਮ ਤੌਰ ਤੇ ਜੱਟਾਂ ਦੇ ਮੁੰਡਿਆਂ ਨੂੰ ਕਿੱਥੇ ਮਿਲਦੀ ਆ ਕਿ ਤੂੰ ਆ ਕਿਹੜਾ,
ਘਰੋਂ ਤਾਂ ਜੀ ਮੈਂ ਸੱਚ ਬੋਲੂੰਗਾ, ਘਰੋਂ ਤਾਂ ਗਾਲਾਂ ਪੈਂਦੀਆਂ ਸੀ ਬਿਲਕੁਲ ਜੀ।
ਅੱਛਾ ਵੀ ਇਹ ਕੰਮ ਨਹੀਂ ਕਰਨਾ।
ਮੰਮੀ ਗਾ ਬਹੁਤ ਗਾਲਾਂ ਕੱਢਦੀ ਸੀ।
ਹੂੰ।
ਤੇ ਸਕੂਲ ਦੇ ਵਿੱਚ ਵੀ ਐਦਾਂ ਹੀ ਸੀ ਜੀ ਵੀ ਸਾਡੇ ਸਕੂਲ ਦੇ ਵਿੱਚ ਨਾ ਥੋੜਾ ਜਿਹਾ ਗਾਇਕੀ ਮਨਾ ਹੀ ਸੀ,
ਹਾਂਜੀ। ਅੱਛਾ, ਸਕੂਲ 'ਚ ਵੀ ਗਾਇਕੀ ਮਨਾ ਸੀ?
ਮਨਾ ਸੀ
ਹਾਲਾਂਕਿ ਜ਼ਿਆਦਾਤਰ ਗਾਇਕ ਸਕੂਲ ਬਾਲ ਸਭਾ ਤੋਂ ਬਣਦੇ।
ਬਣਦੇ ਆ। ਪਰ ਮੈਂ ਹੁਣ ਤੁਹਾਨੂੰ ਦੱਸਦਾ ਵੀ ਕਿਵੇਂ ਬਣਿਆ।
ਅੱਛਾ।
ਮੇਰੇ ਸਕੂਲ ਦੇ ਵਿੱਚ ਨਾ ਮੇਰੇ ਮੈਨੂੰ ਇੱਕ ਆਦਤ ਸੀ ਵੀ ਮੈਂ ਗਾਉਣ ਦਾ ਬੜਾ ਸ਼ੌਕੀਨ ਸੀ।
ਹਾਂਜੀ।
ਮੈਂ ਕਿਸੇ ਤਰ੍ਹਾਂ ਨਾ ਮੈਂ ਕਿਤਾਬ ਪੈਦਾ ਕਰ ਲਈ, ਛੇਤੀ ਕਰ ਸਰਵਣ ਪੁੱਤਰਾ, ਮਾਣਕ ਸਾਹਿਬ ਦੀ, ਤੇ ਮੈਂ ਬਸਤੇ 'ਚ ਰੱਖਿਆ ਕਰਨੀ ਤੇ ਚੋਰੀ ਚੋਰੀ ਪੜ੍ਹਿਆ ਕਰਨੀ ਜੀ।
ਹੂੰ। ਅੱਛਾ, ਕਿਤਾਬ ਤੁਸੀਂ ਲੈ, ਅੱਛਾ। ਅੱਛਾ।
ਇੱਕ ਦਿਨ ਕਿਸੇ ਮੇਰੇ ਵਿਦਿਆਰਥੀ ਨੇ ਸ਼ਿਕਾਇਤ ਲਾਤੀ ਮੇਰੀ ਮੇਰੀ ਕਲਾਸ ਦੇ ਨੇ ਵੀ ਇਹਦੇ ਬਸਤੇ ਵਿੱਚ ਗਾਣੇ ਵਾਲੀ ਕਿਤਾਬ ਹੈ ਜੀ।
ਹੂੰ। ਗਾਣੇ ਵਾਲੀ ਕਿਤਾਬ ਹੈਗੀ। ਅੱਛਾ।
ਤੇ ਮਾਸਟਰ ਜੀ ਆਂਦੇ ਵੀ ਆ ਜਾ।
ਹੂੰ।
ਫੜ ਲਿਆ ਜੀ ਉਹਨਾਂ ਮੈਨੂੰ, ਕਹਿੰਦੇ ਵੀ ਪੜ੍ਹਦਾ ਤਾਂ ਹੈ ਨਹੀਂ ਤੇ ਗਾਣੇ ਵਾਲੀ ਕਿਤਾਬ ਤੂੰ ਬਸਤੇ 'ਚ ਰੱਖੀ ਆ।
ਅੱਛਾ। ਠੀਕ ਹੈ।
ਤੇ ਮੈਂ ਕਿਹਾ ਜੀ ਫਸ ਗਿਆ ਜੀ।
ਅੱਛਾ,
ਕਹਿੰਦਾ ਜਾਂ ਤਾਂ ਗਾਣਾ ਸੁਣਾ ਤੇ ਜਾਂ ਕੰਨ ਫੜ ਲਾ।
ਕਿਆ ਬਾਤ।
ਮੈਂ ਕਿਹਾ ਜੀ ਗਾਣਾ ਹੀ ਸੁਣਾ ਦੇਣਾ।
ਗਾਣਾ ਸੁਣਾ ਦੇਣਾ।
ਹਾਂਜੀ, ਉਹ ਮੈਂ ਉਸ ਦਿਨ ਗਾਣਾ ਸੁਣਾਇਆ ਜੀ,
ਅੱਛਾ ਅੱਛਾ, ਕਿਹੜਾ ਗਾਣਾ ਸੀਗਾ? ਆਪਾਂ ਉੱਥੋਂ ਹੀ ਸ਼ੁਰੂਆਤ ਕਰਾਂਗੇ, ਯਾਦ ਹੈ ਕਿਹੜਾ ਗਾਣਾ?
ਗਾਣਾ ਸੀ ਜੀ।
ਹਾਂਜੀ ਹਾਂਜੀ, ਆਉਣ ਦਿਓ।
ਹਾਂ, ਹੋ ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ, ਮਿਰਜੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਹੋ ਯਾਰ ਵਿਛੜੇ ਰਲਾਉਣ ਦੀਆਂ ਚਿੱਠੀਆਂ, ਸਾਹਿਬਾ ਜੱਟੀ ਨੂੰ ਮਰਾਉਣ ਦੀਆਂ ਚਿੱਠੀਆਂ। ਚਿੱਠੀ ਵਾਲੀ ਗੱਲਬਾਤ ਹੁੰਦੀ ਅੱਧੀ ਮੁਲਾਕਾਤ, ਪਰ ਚਿੱਠੀ ਤਾਂ ਮੁੱਕਣ ਜੁਦਾਈਆਂ। ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹ ਗਾਣਾ ਮੈਂ ਸੁਣਾਇਆ ਜੀ।
ਇਹ ਇਹ ਉਹਨਾਂ ਦਿਨਾਂ 'ਚ ਇਹ ਗਾਣਾ ਸੁਪਰ ਹਿੱਟ ਮਾਣਕ ਸਾਹਿਬ ਦਾ ਨਵਾਂ ਨਵਾਂ ਆਇਆ ਸੀਗਾ ਸ਼ਾਇਦ, ਹਨਾ?
ਹਾਂਜੀ ਹਾਂਜੀ ਹਾਂਜੀ। ਤਾਂ ਉਸ ਦਿਨ ਤੋਂ ਮੈਂ ਬਾਲ ਸਭਾ ਦਾ ਗਾਇਕ ਬਣ ਗਿਆ ਜੀ।
ਅੱਛਾ, ਪਹਿਲੇ ਦਿਨ ਹੀ ਗਾਇਆ।
ਹਾਂਜੀ, ਹਰ ਸ਼ਨੀਵਾਰ ਫਿਰ ਮੇਰੇ ਤੋਂ ਮਤਲਬ ਮਾਸਟਰਾਂ ਨੇ, ਹਾਂ ਵੀ ਬਈ ਤੂੰ ਆ ਜਾ ਬਈ ਹੁਣ, ਤੇ ਮੇਰਾ ਨਾਂ ਰੱਖਤਾ ਮਾਸਟਰਾਂ ਨੇ ਰਾਗੀ।
ਹੂੰ। ਦੋ ਚਾਰ ਪੰਜ ਗਾਣੇ। ਠੀਕ ਹੈ। ਰਾਗੀ,
ਹਾਂ, ਆ ਜਾ ਵੀ ਰਾਗੀਆ, ਬਾਲ ਸਭਾ ਵਾਲੇ ਦਿਨ ਤੂੰ ਗਾਣੇ ਸੁਣਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਅੱਛਾ, ਫਿਰ ਉਹ ਸ਼ੁਰੂ ਹੋ ਗਿਆ ਤੁਹਾਡਾ ਦੌਰ।
ਹਾਂ, ਉਹ ਤੋਂ ਸ਼ੁਰੂ।
ਫਿਰ ਜਦੋਂ ਬਕਾਇਦਾ ਤੁਸੀਂ ਮੈਟ੍ਰਿਕ ਕੀਤੀ ਜਾਂ ਉਸ ਤੋਂ ਬਾਅਦ ਫਿਰ ਕੋਈ ਸਕੂਲ ਦੇ ਵਿੱਚ ਵੀ ਕੋਈ ਸਿੱਖਿਆ ਲਈ ਮਿਊਜ਼ਿਕ ਦੀ ਕਿ ਜਾਂ ਨਹੀਂ ਕਿਤੇ ਸਿੱਖਣ ਦਾ?
ਸਕੂਲ ਦੇ ਵਿੱਚ ਲਈ ਜੀ, ਮੇਰੇ ਮਹਿਲਾ ਕਾਲਜ ਦੇ ਵਿੱਚ ਤਬਲਾ ਟੀਚਰ ਸੀ ਆਪਣੇ ਮਾਸਟਰ ਸੰਜੀਵ ਸ਼ਰਮਾ ਜੀ, ਤੇ ਉਹ ਉਹਨਾਂ ਬਕਾਇਦਾ ਅਕੈਡਮੀ ਖੋਲੀ ਹੋਈ ਸੀ ਤੇ ਅਬੋਹਰ।
ਜੀ। ਅੱਛਾ, ਕਿੱਥੇ, ਅਬੋਹਰ? ਅੱਛਾ।
ਥੋੜਾ ਜਿਹਾ ਮੈਂ ਸਿੱਖਿਆ ਉਹਨਾਂ ਤੋਂ ਜੀ, ਜ਼ਿਆਦਾ ਨਹੀਂ ਉਹਨਾਂ ਤੋਂ ਸਿੱਖਿਆ।
ਅੱਛਾ, ਠੀਕ ਹੈ।
ਫਿਰ ਜ਼ਿਆਦਾ ਤਾਂ ਮੈਂ ਜੇ ਲੁਧਿਆਣੇ ਆਣ ਕੇ ਫਿਰ ਜਸਦੇਵ ਜੰਬਲਾ ਜੀ ਤੋਂ ਮੈਂ ਸੰਗੀਤ ਸਿੱਖਿਆ ਜੀ, ਜੰਬਲਾ ਜੱਟ ਜੀ ਦੇ ਵੱਡੇ ਬੇਟੇ ਤੋਂ।
ਠੀਕ ਹੈ ਜੀ। ਹਾਂ, ਵੱਡੇ ਬੇਟੇ ਉਹਨਾਂ ਉਹਨਾਂ ਦਾ।
ਤੇ ਸਟੇਜ ਬਾਰੇ kuldeep manak ਸਾਹਿਬ ਜੀ, ਮਤਲਬ ਉਸਤਾਦ ਜੀ ਤੋਂ ਮੈਂ ਟ੍ਰੇਨਿੰਗ ਲਈ ਜੀ।
ਠੀਕ ਹੈ।
ਕੁਛ ਚਿਰ ਟਾਈਮ ਉਹਨਾਂ ਨਾਲ ਕੋਰਸ ਤੇ ਵੀ ਜਾਂਦਾ ਰਿਹਾ ਜੀ ਮੈਂ।
ਉਹੀ ਮੈਂ ਉੱਧਰ ਹੀ ਆ ਰਿਹਾ ਸੀਗਾ ਜੀ। ਜਦੋਂ ਤੁਸੀਂ ਫਿਰ ਅ, ਸਕੂਲੀ ਕ- ਪੜ੍ਹਾਈ ਪੂਰੀ ਕਰ ਲਈ ਹੈ ਨਾ, ਉਹਦੇ ਬਾਅਦ ਜਿਹੜੀ ਉਚੇਰੀ ਸਿੱਖਿਆ ਤੁਸੀਂ ਲੈ ਲਈ ਹੈ ਨਾ, ਫਿਰ ਕੀ ਤੁਸੀਂ ਘਰਦਿਆਂ ਨੂੰ ਫਿਰ ਫੈਸਲਾ ਸੁਣਾ ਤਾ ਕਿ ਮੈਂ ਸਿੰਗਰ ਹੀ ਬਣਨਾ ਹੁਣ?
ਮੈਂ ਜੀ ਬੜੀ ਮਿਹਨਤ ਮੁਮਤਾਜ਼ ਕੀਤੀ ਜੀ ਘਰੇ, ਬਹੁਤ ਮਿਹਨਤ ਮੁਮਤਾਜ਼ ਕੀਤੀ।
ਅਟਲ ਫੈਸਲਾ। ਅੱਛਾ।
ਮੈਂ ਕਿਹਾ ਜੀ ਤੁਸੀਂ ਮੈਨੂੰ ਜਾਣ ਦਿਓ ਲੁਧਿਆਣੇ ਤੇ ਮੈਂ ਸਿੱਖਣਾ ਚਾਹੁੰਦਾ।
ਅੱਛਾ,
ਤੇ ਕਾਫੀ ਟਾਈਮ ਬਾਅਦ ਚਲੋ ਘਰੋਂ ਇਜਾਜ਼ਤ ਮਿਲੀ ਜੀ,
ਮਿਲ ਗਈ ਕਿ ਸਿੱਖ ਲਾ।
ਸਿੱਖ ਲਾ। ਫਿਰ ਮੈਨੂੰ ਲੁਧਿਆਣੇ ਕੋਈ ਜਾਣਦਾ ਨਹੀਂ ਸੀ ਜੀ, ਫਿਰ ਮੈਂ ਕਿਹਦੇ ਕੋਲੇ ਜਾਵਾਂ ਜੀ ਸਿੱਖਣ।
ਅੱਛਾ, ਫਿਰ ਲੁਧਿਆਣੇ ਦਾ ਕਿਵੇਂ ਸਬੱਬ ਬਣਿਆ?
ਲੁਧਿਆਣੇ ਦਾ ਇਹ ਸਬੱਬ ਬਣਿਆ ਜੀ, ਮੈਂ ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਸੁਰਿੰਦਰ ਸ਼ਿੰਦਾ ਜੀ ਨੇ ਗਾਇਆ ਸੀ, ਤੇ ਸਾਡੇ ਇਲਾਕੇ ਦੇ ਜਿਹੜੇ ਤੁਹਾਨੂੰ ਪਤਾ ਸੁਪਰਸਟਾਰ ਜਨਾਬ ਗੁੱਗੂ ਗਿੱਲ ਜੀ, ਉਹ ਸਾਡੇ ਇਲਾਕੇ ਦੇ ਨੇ ਜੀ।
ਹਾਂਜੀ। ਜੀ ਜੀ ਜੀ। ਅੱਛਾ, ਮਾਣੀ ਖੇੜਾ ਪਿੰਡ ਤੁਹਾਡੇ ਨੇੜੇ?
ਮਾਣੀ ਖੇੜਾ ਪਿੰਡ ਸਾਡੇ ਨਾਲ ਹੀ ਹੈ ਜੀ।
ਠੀਕ ਹੈ।
ਮੇਰਾ ਮਾਮਾ ਜੀ ਸਰਦਾਰ ਪਿੱਪਲ ਸਿੰਘ ਭੀਸਣ ਤੇ ਗੁੱਗੂ ਗਿੱਲ ਜੀ ਪਹਿਲਾਂ ਇਕੱਠੇ ਪੜ੍ਹਦੇ ਰਹੇ ਔਰ ਉਸ ਤੋਂ ਬਾਅਦ ਉਹਨਾਂ ਨੇ ਮਾਣੀ ਖੇੜੇ ਤੋਂ ਜ਼ਮੀਨ ਸੇਲ ਕਰਕੇ ਝੂੜ ਖੇੜੇ ਸਾਡੇ ਪਿੰਡ ਹੀ ਲੈ ਲਈ ਸੀ ਮਾਮਾ ਜੀ ਪਿੱਪਲ ਸਿੰਘ ਨੇ, ਮੇਰੀ ਮਾਸੀ ਜੀ ਦੇ ਬੇਟੇ, ਮੇਰੀ ਮੰਮੀ ਦੇ ਮਾਸੀ ਜੀ ਦੇ ਬੇਟੇ।
ਠੀਕ ਹੈ। ਠੀਕ ਹੈ।
ਫਿਰ ਮੈਂ ਸਿਫਾਰਸ਼ ਲੱਭੀ ਜੀ ਵੀ ਮੈਂ ਲੁਧਿਆਣੇ ਕਿਵੇਂ ਜਾਵਾਂ ਤੇ ਕਿਹਦੇ ਤੋਂ ਸਿੱਖਾਂ ਜੀ।
ਹੂੰ
ਤਾਂ ਫਿਰ ਉਹਨਾਂ ਨੇ ਮਤਲਬ ਮੈਂ ਮਾਮਾ ਜੀ ਨੂੰ ਕਿਹਾ, ਮੈਂ ਕਿਹਾ ਮਾਮਾ ਜੀ ਮੇਰੀ ਸਿਫਾਰਸ਼ ਕਰੋ ਤੁਸੀਂ ਗੁੱਗੂ ਜੀ ਨੂੰ, ਤੇ ਮੈਂ ਨਾ ਲੁਧਿਆਣੇ ਜਾਣਾ ਹੈ ਜੀ ਸਿੱਖਣ ਵਾਸਤੇ, ਤੇ ਮੈਨੂੰ ਕੋਈ ਉੱਥੇ ਜਾਣਦਾ ਨਹੀਂ।
ਹੂੰ। ਹਾਂਜੀ, ਸਿੱਖਣ ਜਾਣਾ। ਜੀ ਜੀ
ਮਾਮਾ ਜੀ ਮੇਰੇ ਨਾਲ ਗਏ ਤੇ ਗਿੱਲ ਸਾਹਿਬ ਘਰੇ ਮਿਲ ਗਏ, ਉਹਨਾਂ ਨੂੰ ਕਿਹਾ, ਦੱਸਿਆ, ਉਹਨਾਂ ਨੂੰ ਗੱਲ ਕੀਤੀ। ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ ਵੀ ਮੈਂ ਸ਼ਿੰਦਾ ਜੀ ਨਾਲ ਗੱਲ ਕਰੂੰਗਾ, ਕਿਉਂਕਿ ਮੈਂ ਸੋਚ ਲਿਆ ਵੀ ਸ਼ਿੰਦਾ ਜੀ ਨੇ ਇਹਨਾਂ ਦੇ ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਗਾਇਆ ਸੀ ਤੇ ਉਹ ਫਿਲਮ ਬੜੀ ਹਿੱਟ ਹੋਈ ਸੀ। ਪਹਿਲਾਂ ਉਹਨਾਂ ਦਾ ਜਿਉਣਾ ਮੋੜ ਹਿੱਟ ਹੋਇਆ, ਨਾਲ ਦੀ ਨਾਲ ਪੁੱਤ ਜੱਟਾਂ ਦੇ ਫਿਲਮ ਹਿੱਟ ਹੋ ਗਈ ਸੀ, ਛੋਟੇ ਛੋਟੇ ਸੀ ਜੀ।
ਜੀ।
ਮੈਂ ਸਮਝਿਆ ਵੀ ਇਹਨਾਂ ਨੂੰ ਸ਼ਿੰਦਾ ਜੀ ਜਾਣਦੇ ਨੇ ਤੇ ਮੇਰੀ ਸਿਫਾਰਸ਼ ਕਰਨਗੇ।
ਮਤਲਬ ਸ਼ਿੰਦਾ ਜੀ ਤੱਕ ਤੁਹਾਡੀ ਪਹੁੰਚ ਹੋਈ, ਲੇਕਿਨ ਤੁਸੀਂ ਸ਼ਾਗਿਰਦ ਮਾਣਕ ਜੀ ਦੇ ਹੋ ਤੇ ਸ਼ਿੰਦਾ ਜੀ ਦੀ ਸ਼ਾਗਿਰਦੀ ਕਰਨ ਦਾ ਮੌਕਾ ਨਹੀਂ ਮਿਲਿਆ ਤੁਹਾਨੂੰ?
ਹਾਂਜੀ ਹਾਂਜੀ, ਬਸ ਨਹੀਂ ਕੁਦਰਤੀ ਵੈਸੇ ਸ਼ਿੰਦਾ ਜੀ ਬਹੁਤ ਅੱਛੇ ਇਨਸਾਨ ਸੀ, ਬਹੁਤ ਉਹਨਾਂ ਨੇ ਮੇਰੇ ਨਾਲ ਪਿਆਰ ਕੀਤਾ ਜੀ। ਉਹ ਮੈਨੂੰ ਕਹਿੰਦੇ ਬੇਟਾ ਜੋ ਵੀ ਤੁਹਾਨੂੰ ਚਾਹੀਦਾ ਤੁਹਾਨੂੰ ਮਿਲੇਗਾ।
ਹਾਂ, ਅੱਛਾ।
ਜਦੋਂ ਮੇਰੀ ਗੁੱਗੂ ਗਿੱਲ ਜੀ ਨੇ ਸਿਫਾਰਿਸ਼ ਕੀਤੀ ਸ਼ਿੰਦਾ ਜੀ ਨੂੰ, ਤੇ ਉਹਨਾਂ ਨੇ ਫੋਨ ਕਰਕੇ ਮੈਨੂੰ ਕਹਿ ਦਿੱਤਾ ਵੀ ਬੇਟਾ ਤੂੰ ਉੱਥੇ ਚਲਾ ਜਾ, ਮੈਂ ਉਹਨਾਂ ਨੂੰ ਕਹਿ ਦਿੱਤਾ।
ਹਾਂਜੀ,
ਮੈਂ ਗਿਆ ਜੀ।
ਠੀਕ ਹੈ।
ਜਿਸ ਦਿਨ ਮੈਂ ਲੁਧਿਆਣੇ ਪਹੁੰਚਿਆ ਤਾਂ ਉੱਧਰ ਮੈਂ ਹਰ ਇੰਟਰਵਿਊ ਦੇ ਵਿੱਚ ਇਹ ਦੱਸਦਾ, ਸੁਰਿੰਦਰ ਸ਼ਿੰਦਾ ਜੀ ਦੇ ਵੱਡੇ ਬੇਟੇ ਦੀ ਸ਼ਾਦੀ ਸੀ, ਮਨਿੰਦਰ ਸ਼ਿੰਦਾ ਦੀ।
ਹਾਂਜੀ, ਠੀਕ ਹੈ।
ਤਾਂ ਮੈਂ ਮੌਕੇ ਤੇ ਸ਼ਾਦੀ ਤੇ ਹੀ ਪਹੁੰਚ ਗਿਆ ਜੀ।
ਠੀਕ ਹੈ।
ਸ਼ਿੰਦਾ ਜੀ ਨੂੰ ਮੈਂ ਫੋਨ ਕੀਤਾ, ਕਹਿੰਦੇ ਬੇਟਾ ਆ ਜਾ, ਨਾਲੇ ਤੂੰ ਮੈਰਿਜ ਤੇ ਆ ਜਾ, ਫਲਾਣੇ ਪੈਲਸ ਦੇ ਵਿੱਚ ਆ ਜਾ। ਮੈਂ ਗਿਆ ਜੀ, ਤਾਂ ਮੈਨੂੰ ਸਾਰੇ ਕਲਾਕਾਰ ਪੰਜਾਬ ਦੇ ਇੱਕੋ ਮੈਰਿਜ ਤੇ ਹੀ ਮਿਲ ਗਏ ਜੀ, ਸਾਰੇ ਹੀ ਜੀ।
ਉੱਥੇ ਮਿਲ ਗਏ, ਠੀਕ ਹੈ।
ਅੱਛਾ,
ਜਿਨ੍ਹਾਂ ਦੀਆਂ ਮੈਂ ਰਿਕਾਰਡਾਂ ਤੇ ਤਵਿਆਂ ਤੇ ਫੋਟੋਆਂ ਵੇਖਦਾ ਸੀ। ਮੈਂ ਤਾਂ ਬੈਕਵਰਡ ਏਰੀਏ ਚੋਂ ਬੰਦਾ ਸੀ ਜੀ, ਮੈਨੂੰ ਕੌਣ ਜਾਣਦਾ ਸੀ ਲੁਧਿਆਣੇ।
ਠੀਕ ਹੈ
ਤੇ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਸੀ ਉਹ ਸਾਨੂੰ ਇੱਕੋ ਦਿਨ ਹੀ ਮਿਲ ਗਏ ਜੀ ਸਾਰੇ।
ਜੀ।
ਮੇਰੇ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਜੀ।
ਹੂੰ,
ਛਿੰਦਾ ਜੀ ਨੂੰ ਮੈਂ ਮਿਲਦਾ ਰਿਹਾ ਜੀ। ਮੈਨੂੰ ਲੱਗਦਾ ਫਿਰ ਸ਼ਾਇਦ ਉਸ ਤੋਂ ਬਾਅਦ ਛਿੰਦਾ ਜੀ ਬਾਹਰ ਚਲੇ ਗਏ ਸੀ, ਟੂਰ ਉਹਨਾਂ ਦਾ ਬਾਹਰ ਦਾ ਸੀ।
ਠੀਕ ਹੈ।
ਤਾਂ ਮੈਂ ਬਸ ਇਸ ਤਰ੍ਹਾਂ ਜੀ ਲੁਧਿਆਣੇ ਦੇ ਵਿੱਚ ਤੁਰਦਿਆਂ ਫਿਰਦਿਆਂ ਜੀ ਮਾਣਕ ਜੀ ਨਾਲ ਮੇਰਾ ਮੁਲਾਕਾਤ ਹੋ ਗਈ ਜੀ।
ਮਾਣਕ ਜੀ ਦੇ ਸੰਪਰਕ 'ਚ ਆਏ। ਜਸਦੇਵ ਯਮਲਾ ਜੀ ਦਾ ਜ਼ਿਕਰ ਕੀਤਾ ਤੁਸੀਂ ਪਹਿਲਾਂ।
ਹਾਂਜੀ ਹਾਂਜੀ,
ਪਹਿਲਾਂ ਜਸਦੇਵ ਯਮਲਾ ਜੀ ਕੋਲ ਗਏ ਕਿ ਮਾਣਕ ਜੀ ਕੋਲ ਗਏ?
ਪਹਿਲਾਂ ਜਸਦੇਵ ਜਮਲਾ ਜੀ ਕੋਲ ਗਿਆ ਜੀ।
ਅੱਛਾ, ਉਹਨਾਂ ਨੇ ਬਕਾਇਦਾ ਤੁਹਾਨੂੰ।
ਹਾਂਜੀ ਹਾਂਜੀ, ਪਰ ਮੈਂ ਜਿਹੜੀ ਸਟੇਜ ਗਾਇਕੀ ਮਾਣਕ ਸਾਹਿਬ ਦੀ ਪਸੰਦ ਕਰਦਾ ਸੀ ਜੀ, ਮੈਂ ਉਹਨਾਂ ਵਰਗਾ ਕੰਮ ਕਰਨਾ ਚਾਹੁੰਦਾ ਸੀ ਜੀ।
ਜੀ ਜੀ। ਅੱਛਾ, ਫਿਰ
ਮੈਨੂੰ ਬੜੇ ਪਸੰਦ ਸੀ ਜੀ, ਅੱਜ ਵੀ ਤੁਹਾਨੂੰ ਪਤਾ ਜੀ। ਆਪਾਂ
ਤੇ ਫਿਰ ਮਾਣਕ ਸਾਹਿਬ ਦੇ ਨਾਲ ਕਿੰਨਾ ਟਾਈਮ ਰਹੇ ਹੋ ਤੁਸੀਂ ਉਹਨਾਂ ਦੇ ਨਾਲ?
ਮੈਂ ਜੀ ਸਿਰਫ ਦੋ ਕੁ ਸਾਲ ਉਹਨਾਂ ਦੇ ਸੰਪਰਕ 'ਚ ਰਿਹਾ।
ਅੱਛਾ, ਉਹਨਾਂ ਨਾਲ ਪ੍ਰੋਗਰਾਮ ਤੇ ਜਾਂਦੇ ਰਹੇ ਬਕਾਇਦਾ?
ਹਾਂ, ਮੈਂ ਕੋਰਸ ਵੀ ਲਾਇਆ ਜੀ ਉਹਨਾਂ ਨਾਲ।
ਹਾਂਜੀ,
ਔਰ ਜਦੋਂ ਮੈਂ ਉਹਨਾਂ ਨੂੰ ਮਿਲਿਆ ਜਾ ਕੇ, ਮੇਰੀ ਉਹਨਾਂ ਨੂੰ ਵੀ ਚੰਦ ਸਿੰਘ ਧਾਲੀਵਾਲ ਜੀ ਨੇ, ਸਾਡੇ ਅੰਕਲ ਜੀ ਲੁਧਿਆਣੇ ਤੋਂ, ਉਹਨਾਂ ਨੇ ਮੇਰੀ ਸਿਫਾਰਿਸ਼ ਕੀਤੀ।
ਠੀਕ ਹੈ,
ਔਰ ਕੁਲਦੀਪ ਕੌਰ ਜੀ ਬੜੇ ਆਪਣੇ ਲੇਟੈਸਟ ਸਿੰਗਰ ਨੇ, ਉਹਨਾਂ ਦੇ ਬੇਟੇ ਮੁਕਰੀ ਸਿੱਧੂ, ਉਹਨਾਂ ਨੇ ਵੀ ਕਿਹਾ।
ਠੀਕ ਹੈ
ਤਾਂ ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ, ਵੀ ਤੁਸੀਂ ਵੇਖੋ ਮਿਹਨਤ ਕਰੋ, ਜਿਵੇਂ ਮਾਣਕ ਸਾਹਿਬ ਗੱਲ ਕਰਦੇ ਹੁੰਦੇ ਸੀ, ਤੇ ਕਹਿੰਦੇ ਵੀ ਆਹ ਕਿਸੇ ਦੇ ਪਿਓ ਦਾ ਨਹੀਂ, ਮੈਨੂੰ ਤੁਸੀਂ ਦੇਖੋ ਮੈਂ ਕੀ ਕਰਦਾ ਸਟੇਜ ਤੇ, ਉਵੇਂ ਤੁਸੀਂ ਕਰੋ, ਫਾਲੋ ਕਰੋ ਜੀ।
ਜੀ। ਜੀ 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 ਹਾਂਜੀ ਹਾਂਜੀ। ਇਹ ਕਿਸੇ ਹਾਂਜੀ ਹਾਂਜੀ ਹਾਂਜੀ, ਉਹ ਤੁਸੀਂ ਦੇਖੋ ਤੇ ਮਿਹਨਤ ਕਰੋ। ਅੱਛਾ,
ਬਸ ਇਸ ਤਰ੍ਹਾਂ ਇਸ ਤਰ੍ਹਾਂ ਸਿਲਸਿਲਾ ਸ਼ੁਰੂ ਹੋ ਗਿਆ ਜੀ।
ਫਿਰ ਤੁਸੀਂ ਮਾਣਕ ਸਾਹਿਬ ਨਾਲ ਦੋ ਸਾਲ ਰਹੇ ਹਨਾ? ਫਿਰ ਤੁਹਾਡੀ ਪਹਿਲੀ ਰਿਕਾਰਡਿੰਗ ਕਿਹੜੀ ਹੈ ਰਾਣਾ ਜੀ, ਜਿਹੜੀ ਤੁਸੀਂ ਫਿਰ ਗਾਣਾ ਰਿਕਾਰਡ ਕੀਤਾ ਕਿ ਜਾਂ ਪਹਿਲਾਂ ਸਟੇਜਾਂ ਸ਼ੁਰੂ ਕਰਤੀਆਂ?
ਨਹੀਂ ਜੀ, ਮੈਂ ਪਹਿਲਾਂ ਮੇਰਾ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਤਾਂ ਮੈਂ ਬਾਹਰ ਟਰੈਵਲ ਤੇ ਚਲਾ ਗਿਆ ਤੇ ਦੋ ਚਾਰ ਮੁਲਕਾਂ ਦੇ ਛੋਟਿਆਂ ਦੇ ਵਿੱਚ ਮੈਂ ਟਰੈਵਲ ਕੀਤਾ ਜੀ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਆਣ ਕੇ ਮੈਂ ਟੇਪ ਕੀਤੀ ਸੀ ਜੀ ਆਪਣੀ, ਮੇਰੀ ਟੇਪ ਆਈ ਸੀ ਪਹਿਲੀ ਆਈ ਸੀ ਵੰਗ ਟੁੱਟ ਜੂ।
ਪਹਿਲੀ ਜਿਹੜੀ ਤੁਹਾਡੀ।
ਹਾਂ, ਉਹਦੇ ਵਿੱਚ ਕੁਝ ਡਿਊਟ ਸੀ ਤੇ ਕੁਝ ਸੋਲੋ Song ਸੀ, ਤੇ ਬਸ ਇਦਾਂ ਜੀ ਸਿਲਸਿਲਾ ਫਿਰ ਸ਼ੁਰੂ।
ਅੱਛਾ, ਠੀਕ ਹੈ। ਉਹ ਪਹਿਲੀ ਟੇਪ ਤੁਹਾਡੀ ਹੈ ਨਾ?
ਹਾਂ
ਤੇ ਉਹ ਫਿਰ ਕਿਵੇਂ ਠੀਕ ਠਾਕ ਰਹੀ ਕਿ ਟੇਪ ਤੁਹਾਡੀ?
ਹਾਂ, ਠੀਕ ਰਹੀ ਜੀ। ਮੈਨੂੰ ਕੰਪਨੀ ਇਹੋ ਜਿਹੀ ਮਿਲ ਗਈ ਸੀ ਜੀ ਵੀ ਉਹਨਾਂ ਨੇ ਕੁਝ ਵੀ ਨਹੀਂ ਕਰਿਆ ਜੀ।
ਅੱਛਾ ਅੱਛਾ। ਤੇ ਕਿੰਨਾ ਨੇ ਤੁਹਾਡੇ ਨਾਲ ਦੋ ਗਾਣੇ ਕਿੰਨਾ ਨੇ ਗਾਏ ਉਹਦੇ ਵਿੱਚ?
ਹਾਂਜੀ ਹਾਂਜੀ, ਉਹਦੇ ਵਿੱਚ ਦਗਾਣੇ ਮੇਰੇ ਨਾਲ ਗਾਏ ਸੀ ਸਾਡੇ ਅਬੋਹਰ ਤੋਂ ਹੀ ਕੁੜੀ ਹੈ ਅਮਨ ਸੰਧੂ, ਦੋ ਡਿਊਟ ਗਾਏ ਉਹਨਾਂ ਨੇ ਗਾਏ ਸੀ।
ਠੀਕ ਹੈ,
ਇੱਕ ਤਾਂ ਬੱਬੂ ਘੜਿਆਣੇ ਦਾ ਸੀ ਡਿਊਟ,
ਠੀਕ ਹੈ।
ਇੱਕ ਸੀ ਜੀ ਆਪਣਾ ਗਰੇਵਾਲ ਬਾਂਡੀ ਵਾਲੇ ਦਾ, ਭਾਬੀ ਤੇਰੀ ਭੈਣ ਪਟੋਲਾ।
ਹਾਂਜੀ ਹਾਂਜੀ, ਬਲਵੀਰ ਗਰੇਵਾਲ ਜੀ ਦਾ। ਹਾਂਜੀ ਹਾਂਜੀ,
ਹਾਂਜੀ, ਉਹ ਵੀ ਮੈਂ ਰਿਕਾਰਡ ਕੀਤਾ ਸੀ ਜੀ।
ਠੀਕ ਹੈ। ਭਲਾ।
ਤੇ ਤਿੰਨ ਚਾਰ ਬਾਕੀ ਸੋਲੋ ਗਾਣੇ ਸੀ ਜੀ।
ਅੱਛਾ, ਉਹ ਕੈਸਟ ਆਈ ਤੁਹਾਡੀ।
ਹਾਂਜੀ ਹਾਂਜੀ ਹਾਂਜੀ,
ਫਿਰ ਉਹਦੇ ਬਾਅਦ ਬਕਾਇਦਾ ਜਦੋਂ ਮਤਲਬ ਕੈਸਟ ਆ ਗਈ ਤੁਹਾਡੀ, ਪ੍ਰੋਗਰਾਮ ਸ਼ੁਰੂ ਹੋ ਗਏ ਹੋਣੇ ਕਿ ਨਹੀਂ?
ਹਾਂ ਜੀ, ਪ੍ਰੋਗਰਾਮ ਤਾਂ ਤੁਹਾਨੂੰ ਪਤਾ ਜੀ, ਵੇਖੋ ਨਵੇਂ ਸਿੰਗਰ ਨੂੰ ਇੰਨੀ ਜਲਦੀ ਪ੍ਰੋਗਰਾਮ ਤਾਂ ਨਹੀਂ ਪੈਂਦੇ ਜੀ, ਪਰ ਜਿਵੇਂ ਇੱਕਾ ਦੁੱਕਾ ਮੇਲਿਆਂ ਦੇ ਵਿੱਚ ਆਪਣਾ ਕੰਮ ਸ਼ੁਰੂ ਹੋ ਗਿਆ ਜੀ ਤੇ ਗਾਉਣ ਵੀ ਲੱਗ ਗਏ ਜੀ।
ਅੱਛਾ, ਹੋ ਗਿਆ ਜੀ।
ਜਿਵੇਂ ਸਾਡੇ ਕੋਲੇ ਕੰਧ ਵਾਲਾ ਪਿੰਡ, ਉੱਥੇ ਮੇਲਾ ਲੱਗਦਾ ਜੀ।
ਹਾਜ਼ਰ ਕੰਧ ਵਾਲਾ।
ਹਾਂ, ਹਾਜ਼ਰ ਖਾਂ, ਪਹਿਲੀ ਵਾਰ ਮੈਂ ਉੱਥੇ ਗਾਇਆ ਸੀ, ਇੱਕ ਗਾਣੇ ਦਾ ਮੌਕਾ ਮਿਲਿਆ ਜੀ ਮੈਨੂੰ।
ਠੀਕ ਹੈ,
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿਵੇਂ ਅੱਗੇ ਮੇਲਿਆਂ ਤੇ ਸਿਲਸਿਲਾ ਸ਼ੁਰੂ ਹੋ ਗਿਆ ਜੀ, ਇਸੇ ਤਰ੍ਹਾਂ ਚੱਲਦਾ ਜੀ।
ਠੀਕ ਹੈ, ਠੀਕ ਹੈ। ਦੋਸਤੋ, ਸਾਡੇ ਨਾਲ ਨੇ ਗਾਇਕ Rana Maan ਜੀ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਟੀਵੀ ਤੇ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਤੇ ਮੇਰੇ ਨਾਲ ਨੇ ਪ੍ਰਸਿੱਧ ਗਾਇਕ Rana Maan ਜੀ, ਤੇ ਅਬੋਹਰ ਤੋਂ ਰਾਜਸਥਾਨ ਦੀ ਹੱਦ ਦੇ ਉੱਤੋਂ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ। ਅੱਛਾ ਰਾਣਾ ਜੀ, ਇਹੀ ਗੱਲ ਕਰ ਰਹੇ ਸੀ, ਤੁਹਾਡੀ ਕੈਸਟ ਆ ਗਈ ਹੈ ਨਾ, ਮੇਲੇ ਸ਼ੁਰੂ ਹੋ ਗਏ, ਮੇਲੇ ਲਾਉਣੇ ਸ਼ੁਰੂ ਕਰਤੇ, ਤੇ ਫਿਰ ਉਹਦੇ ਬਾਅਦ ਇਹ ਕਿੰਨੀ ਕੁ ਤੁਹਾਨੂੰ ਲਾਈਨ ਲੱਗਾ ਕਿ ਕਿੰਨੀ ਕੁ ਔਖੀ ਹੈ ਇਹਦੇ, ਮਤਲਬ ਗਾਇਕੀ ਕਿੱਦਾਂ ਦੀ ਲਾਈਨ ਤੁਹਾਨੂੰ ਫਿਰ ਐਕਸਪੀਰੀਅੰਸ ਤੇ ਉਦੋਂ ਹੀ ਹੋਣਾ ਸੀਗਾ ਵੀ ਇਹ ਮੈਂ ਸਹੀ ਰਸਤਾ ਚੁਣ ਲਿਆ ਕਿ ਗਲਤ ਚੁਣ ਲਿਆ, ਕੀ ਤਜਰਬੇ ਕੀ ਰਹੇ ਤੁਹਾਡੇ?
ਨਹੀਂ ਵੇਖੋ ਜੀ, ਸ਼ੌਂਕ ਸੀ, ਉਹ ਤਾਂ ਬੜਾ ਮਨ ਦੇ ਵਿੱਚ ਜਨੂੰਨ ਸੀ ਵੀ ਜਦੋਂ ਸਟੇਜ ਤੇ ਜਾਂਦੇ ਸੀ ਤੇ ਸਭ ਤੋਂ ਵੱਡਾ ਤਾਂ ਨਸ਼ਾ ਸੰਗੀਤ ਦਾ ਹੀ ਹੈ ਜੀ।
ਹਾਂਜੀ। ਸੰਗੀਤ ਦਾ।
ਮੈਂ ਜ਼ਿੰਦਗੀ ਦੇ ਵਿੱਚ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਕੋਈ ਨਸ਼ਾ ਨਹੀਂ ਕੀਤਾ ਜੀ, ਸਿਰਫ ਸੰਗੀਤ ਦਾ ਹੀ ਨਸ਼ਾ ਕੀਤਾ ਹੈ ਜੀ।
ਜੀ ਜੀ ਜੀ
ਕਿਸੇ ਤਰ੍ਹਾਂ ਦਾ ਵੀ ਨਸ਼ਾ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ, ਡਰਿੰਕ ਵਗੈਰਾ ਕੁਝ ਨਹੀਂ, ਸਿਰਫ ਸੰਗੀਤ ਦਾ ਹੀ ਨਸ਼ਾ ਹੈ ਜੀ।
ਜੀ।
ਜਦੋਂ ਆਪਾਂ ਸਟੇਜ ਤੇ ਤਿਆਰ ਹੋ ਕੇ ਜਾਂਦੇ ਹਾਂ, ਸਰੋਤਿਆਂ ਦੇ ਵਿੱਚ ਸਾਡਾ ਗਾਣਾ ਅਸੀਂ ਗਾਉਂਦੇ ਹਾਂ ਜੀ, ਤੇ ਉਹ ਆਨੰਦ ਵੱਖਰਾ ਹੀ ਹੈ ਜੀ, ਉਹੀ ਆਨੰਦ ਹੈ ਜੀ ਜ਼ਿੰਦਗੀ ਦਾ, ਉਹੀ ਆਨੰਦ ਹੈ ਜੀ ਆਪਣਾ।
ਵਾਹ ਜੀ ਵਾਹ, ਕਿਆ ਬਾਤ। ਹੂੰ, ਉਹੀ ਆਨੰਦ ਆ ਹਨਾ, ਸਭ ਤੋਂ ਵੱਡਾ ਆਨੰਦ ਉਹੀ ਹੈ। ਮਤਲਬ ਇੰਜੋਏ ਕਰ ਰਹੇ ਹੋ ਤੁਸੀਂ ਇਸ ਲਾਈਫ ਨੂੰ, ਤੁਹਾਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ, ਇਹੋ ਜਿਹਾ ਕੁਛ ਨਹੀਂ ਤੁਹਾਨੂੰ ਇਸ ਲਾਈਫ।
ਇੰਜੋਏ ਕਰ ਰਹੇ ਜੀ। ਨਹੀਂ, ਔਕੜਾਂ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪਿਆ ਜੀ ਹਰ ਸਿੰਗਰ ਨੂੰ, ਕਿਉਂ ਘਰੋਂ ਗਾਲਾਂ ਪੈਂਦੀਆਂ ਸੀ।
ਹਾਂ ਉਹੀ। ਹਾਂਜੀ
ਜ਼ਿਮੀਂਦਾਰ ਬੰਦੇ ਸੀ ਜੀ, ਖੇਤੀ ਕਰਨ ਵਾਲੇ, ਘਰਦਿਆਂ ਨੂੰ ਤਾਂ ਅਸੀਂ ਵੀ ਖੇਤੀ ਕਰੇ।
ਹਾਂਜੀ।
ਮੰਮੀ ਕਹਿੰਦੀ ਸੀ ਖੇਤੀ ਕਰ ਭਾਈ, ਤੇਰੇ ਕੋਲ ਜ਼ਮੀਨ ਜਾਇਦਾਦ ਤੇ ਤੂੰ ਕੀ ਲੈਣਾ ਮਤਲਬ ਇਸ ਕੰਮ ਦੇ ਵਿੱਚ।
ਖੇਤੀ ਕਰੇ ਜੀ।
ਤੁਹਾਨੂੰ ਪਤਾ ਆਪਣੇ ਜੱਟ ਜ਼ਿਮੀਂਦਾਰ ਜੋ ਲੋਕ ਕਹਿੰਦੇ ਨੇ।
ਉਹ ਹਾਂ ਕਹਿ ਦਿੰਦੇ ਆ, ਮੈਂ ਸਮਝਦਾ ਤੁਹਾਡੀ ਗੱਲ।
ਹਾਂਜੀ ਹਾਂ
ਉਹੀ ਮੈਂ ਤਾਂ ਸ਼ੁਰੂ 'ਚ ਵੀ ਤੁਹਾਨੂੰ ਇਹੀ ਸਵਾਲ ਕੀਤਾ ਸੀ, ਤੇ ਚਲੋ ਸ਼ੁਰੂ 'ਚ ਤੁਹਾਨੂੰ ਇਜਾਜ਼ਤ ਮਿਲ ਗਈ, ਸਿੱਖਣ ਚਲ ਗਏ, ਫਿਰ ਤੁਹਾਨੂੰ ਇੱਕ ਬੜਾ ਵੱਡਾ ਬੈਨਰ ਮਿਲ ਗਿਆ ਕਿ ਤੁਸੀਂ ਮਾਣਕ ਸਾਹਿਬ ਦੇ ਸ਼ਾਗਿਰਦ ਹੋ, ਹਨਾ, ਜਸਦੇਵ ਯਮਲਾ ਜੀ ਦੇ ਸ਼ਾਗਿਰਦ ਹੋ, ਤੁਹਾਨੂੰ ਇੱਕ ਬੜਾ ਵੱਡਾ ਮਾਰਕਾ ਵੀ ਤੁਹਾਡੇ ਨਾਮ ਪਿੱਛੇ ਹਨਾ ਲੱਗ ਗਿਆ।
ਹਾਂਜੀ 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 ਬਹੁਤ ਅੱਛਾ ਜੀ। ਹਾਂਜੀ, ਬਹੁਤ ਪਿਆਰ ਮਿਲਿਆ ਜੀ।
ਜੀ ਜੀ
ਜਦੋਂ ਮੈਂ ਲੁਧਿਆਣੇ ਸਿੱਖਣ ਗਿਆ ਤਾਂ ਬਹੁਤ ਪਿਆਰ ਮਿਲਿਆ ਜੀ ਇਹਨਾਂ ਮਤਲਬ ਫਨਕਾਰ ਲੋਕਾਂ ਤੋਂ ਜੀ। ਸੁਖਵੰਤ ਸੁੱਖੀ ਜੀ, ਕੁਲਦੀਪ ਕੌਰ ਜੀ, ਬੀਬਾ ਰਣਜੀਤ ਕੌਰ ਜੀ, ਮੇਰਾ ਇਹਨਾਂ ਨਾਲ ਸਦੀਕ ਸਾਹਿਬ ਜੀ, ਇਹਨਾਂ ਨਾਲ ਮੇਰਾ ਬੜਾ ਸੰਪਰਕ, ਰਮਲਾ ਸਾਹਿਬ, ਬੜਾ ਪਿਆਰ ਮਿਲਿਆ ਜੀ ਇਹਨਾਂ ਤੋਂ।
ਜੀ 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 ਜੀ। ਵਾਹ।
ਤੇ ਇਹਨਾਂ ਨੇ ਮੈਨੂੰ ਗਾਈਡ ਵੀ ਕੀਤਾ ਵੀ ਬੇਟਾ ਤੂੰ ਤਿਆਰੀ ਕਰ ਤੇ ਤੂੰ ਹਾਂ ਹਿੰਮਤ ਕਰ।
ਹੂੰ, ਜੋ ਕਮੀਆਂ ਦੱਸਦੇ ਰਹੇ ਤੁਹਾਨੂੰ।
ਹਾਂਜੀ ਹਾਂਜੀ
ਚਲੋ ਤੇ ਰਾਣਾ ਜੀ, ਆਪਾਂ ਦਰਸ਼ਕਾਂ ਨੂੰ ਗਾਣੇ ਦੋ ਚਾਰ ਜ਼ਰੂਰ ਸੁਣਾਉਣੇ ਆ ਹਨਾ, ਕਿਉਂਕਿ ਆਪਣਾ ਤੇ ਜਾਂ ਕਹਿ ਲਓ ਵੀ ਸਫ਼ਰ ਦੀ ਸ਼ੁਰੂਆਤ ਹੀ ਕਹਿ ਸਕਦੇ ਹਾਂ ਹਨਾ, ਕਿ ਮਹਾਰਾਜ ਨੇ ਤੁਹਾਨੂੰ ਸਫਲਤਾ ਬਖਸ਼ੀ ਹੈ ਇਸ ਲਾਈਨ ਦੇ ਵਿੱਚ, ਤੁਹਾਡਾ ਨਾਂ ਅਜੇ ਬੜਾ ਕੁਝ ਕਰਨਾ।
ਹਾਂਜੀ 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 ਮੈਂ ਹੁਣ ਹਾਂ ਮੈਂ ਮੈਂ ਜ਼ਿਆਦਾ ਲੋਕ ਤੱਤ ਗਾਉਣ ਦਾ ਸ਼ੌਕੀਨ ਹਾਂ ਜੀ।
ਤੇ ਗਾਣਾ ਲੋਕ ਤੱਤ, ਠੀਕ ਹੈ।
ਮੇਰੇ ਡਿਊਟ ਵੀ ਆਏ ਆ, ਮੈਂ ਤੁਹਾਨੂੰ ਦੱਸਾਂਗਾ ਵੀ ਕਿੰਨਾ ਕਿੰਨਾ ਫਨਕਾਰਾਂ ਨਾਲ ਗਾਏ ਆ, ਔਰ ਮੈਂ ਜ਼ਿਆਦਾ ਲੋਕ ਤੱਥ ਗਾਉਣ ਦਾ ਸ਼ੌਕੀਨ ਹਾਂ ਜੀ।
ਹੂੰ, ਲੋਕ ਤੱਤ ਹੋਣ ਦੋ ਜੀ।
ਹਾਂਜੀ ਹਾਂਜੀ। ਬੰਦਾ ਜੋ ਇੱਜ਼ਤ ਗਵਾ ਕੇ ਰਹਿੰਦਾ ਨੀ ਧੇਲੇ ਦਾ, ਆਏ ਦਿਨ ਮੁੱਢ ਬੰਨਦਾ ਨਾਵੇਂ ਝਮੇਲੇ ਦਾ। ਲੋਕਾਂ ਦੀ ਲਾਹਨਤ ਬਾਝੋਂ ਪੱਲੇ ਕੁਝ ਬਚਦਾ ਨੀ, ਇੱਜ਼ਤ ਦਾ ਮਾੜਾ ਵੈਲੀ ਬਹੁਤਾ ਚਿਰ ਕੱਟਦਾ ਨੀ, ਇੱਜ਼ਤ ਦਾ ਹੌਲਾ ਬੰਦਾ। ਬਣਦੀਆਂ ਨਹੀਂ ਜੋੜੀਆਂ ਬਾਝ ਭਰਾਵਾਂ ਦੇ, ਔਖੇ ਸਮੇਂ ਨਾਲ ਖਲੋਂਦੇ ਸਾਂਝੀ ਜੋ ਸਾਹਾਂ ਦੇ।
ਵਾਹ,
ਦਿੱਤੇ ਬਿਨਾਂ ਚੁੱਕ ਕਦੇ ਵੀ ਸਾਂਝਾ ਕਰ ਪਟਦਾ ਨਹੀਂ, ਇੱਜ਼ਤ ਦਾ ਮਾੜਾ ਵੈਲੀ ਬਹੁਤਾ ਚਿਰ ਕੱਟਦਾ ਨਹੀਂ, ਇੱਜ਼ਤ ਦਾ ਹੌਲਾ ਬੰਦਾ।
ਕਿਆ ਬਾਤ ਹੈ ਜੀ। ਤੁਹਾਡੇ ਗਾਣਿਆਂ ਦੇ ਵਿੱਚੋਂ ਕਿ ਮਾਣਕ ਸਾਹਿਬ ਸਟਾਈਲ ਲੱਭਦਾ ਹੈ ਨਾ, ਮਾਣਕ ਸਾਹਿਬ ਦੀਆਂ ਕੰਪੋਜੀਸ਼ਨਾਂ ਨੂੰ ਉਹਨਾਂ ਨੂੰ ਤੁਸੀਂ ਫੋਲੋ ਹਨਾ ਕਰਦੇ ਹੋ, ਉਹੀ ਸਟਾਈਲ ਹੈ ਤੁਹਾਡਾ, ਬਹੁਤ ਵਧੀਆ। ਪਰਮਾਤਮਾ ਨੇ ਬਹੁਤ ਵੱਡੀ ਤੁਹਾਨੂੰ ਦਾਤ ਦਿੱਤੀ ਹੈ। ਅੱਛਾ, ਤੁਸੀਂ ਡਿਊਟ ਦੀ ਗੱਲ ਕਰ ਰਹੇ ਸੀਗੇ, ਡਿਊਟ ਕਿਹੜੇ ਕਿਹੜੇ ਸਿੰਗਰਾਂ ਨਾਲ ਤੁਹਾਡੇ ਜਿਹੜੇ ਉਹ ਰਿਕਾਰਡ ਹੋਏ?
ਹਾਂਜੀ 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 ਪਹਿਲਾਂ ਜੀ ਮੇਰਾ ਡਿਊਟ ਜਦੋਂ ਮੈਂ ਸਟਾਰਟਿੰਗ ਕੀਤੀ ਹੈ ਜੀ, ਮੈਂ ਡਿਊਟ ਗਾਉਣ ਦਾ ਸ਼ੌਕੀਨ ਵੀ ਹੈਗਾ ਜੀ।
ਅੱਛਾ।
ਸੁਮਨਪ੍ਰੀਤ ਕੁੜੀ ਮੇਰੀ ਸ਼ਾਗਿਰਦ ਵੀ ਸੀ ਔਰ ਮੇਰੇ ਨਾਲ ਉਹਨੇ ਚਾਰ ਪੰਜ ਮੇਰੇ ਡਿਊਟ ਵੀ ਆਏ ਆ ਜੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜੀ ਮੇਰਾ ਡਿਊਟ ਆਇਆ ਸੀ ਇੱਕ ਜੀ ਦੀਪਕ ਢਿੱਲੋਂ ਜੀ ਨਾਲ।
ਠੀਕ ਹੈ।
ਦੀਪਕ ਢਿੱਲੋਂ ਜੀ ਨਾਲ ਇੱਕ ਮੇਰਾ ਡਿਊਟ ਆਇਆ ਸੀ। ਉਸ ਤੋਂ ਬਾਅਦ ਜੀ ਮੈਨੂੰ ਇੱਕ ਮਾਣ ਬੜਾ ਪ੍ਰਾਪਤ ਹੋਇਆ ਜੀ, ਗੁਲਸ਼ਨ ਕੋਮਲ ਜੀ, ਜਿਨ੍ਹਾਂ ਨੇ ਹਰ ਇੱਕ ਸਿੰਗਰ ਨਾਲ, ਕਿੰਨੇ ਵੱਡੇ ਲੈਜੈਂਡ ਸਟਾਰ ਨੇ ਜੀ, ਛਿੰਦਾ ਸਾਹਿਬ ਨਾਲ ਗਾਇਆ, ਮਾਣਕ ਸਾਹਿਬ ਨਾਲ ਗਾਇਆ, ਸੁਰੇਸ਼ ਵਾਡਕਰ ਨਾਲ ਉਹਨਾਂ ਨੇ ਗਾਇਆ, ਤਾਂ ਉਹਨਾਂ ਨਾਲ ਮੇਰਾ ਇੱਕ ਡਿਊਟ ਆਇਆ ਸੀ ਜੀ।
ਹੂੰ। ਹਾਂਜੀ ਹਾਂਜੀ। ਹੂੰ। ਆਪ ਹਾਂਜੀ ਹਾਂਜੀ। ਅੱਛਾ, ਉਹਨਾਂ ਨਾਲ ਵੀ ਤੁਹਾਡਾ ਡਿਊਟ ਹੈ।
ਉਹਨਾਂ ਨਾਲ ਵੀ ਮੇਰਾ ਡਿਊਟ ਆਇਆ ਸੀ ਜੀ।
ਕਿਆ ਬਾਤ।
ਉਸ ਤੋਂ ਬਾਅਦ ਆਇਆ ਜੀ ਮੇਰਾ ਡਿਊਟ ਮੈਂਡੀ ਕਾਲੜਾ ਜੀ ਨਾਲ।
ਅੱਛਾ, ਜਿਹੜਾ ਤੁਹਾਡਾ ਲੇਟੈਸਟ ਆ?
ਤੇ ਹਾਂ, ਜਿਹੜਾ ਮਤਲਬ ਪਿਛਲੇ ਤੋਂ ਪਿਛਲੇ ਸਾਲ, ਦੋ ਸਾਲ ਹੋ ਗਏ ਆ ਜੀ।
ਦੋ ਸਾਲ, ਠੀਕ ਹੈ।
ਹੁਣ ਮੇਰੇ ਤਿੰਨ ਡਿਊਟ ਮੈਂਡੀ ਕਾਲੜਾ ਜੀ ਨਾਲ ਹੋਏ ਪਏ ਆ ਜੀ ਤੇ ਚਾਰ ਲੋਕ ਤੱਥ ਹੋਏ ਪਏ ਆ ਜੀ।
ਅੱਛਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਰਿਲੀਜ਼ ਹੋਣਗੇ।
ਹਾਂਜੀ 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 ਹਾਂਜੀ।
ਠੀਕ ਹੈ। ਆਪਣੇ ਕਿਸੇ ਬੈਨਰ ਤੇ ਰਿਲੀਜ਼ ਕਰ ਰਹੇ ਹੋ ਕਿ ਜਾਂ ਕੋਈ ਹੋਰ ਕੰਪਨੀ ਰਿਲੀਜ਼?
ਨਹੀਂ, ਹਾਲੇ ਕਿਸੇ ਨਾਲ ਐਦਾਂ ਨਹੀਂ ਗੱਲ ਹੋਈ ਵੀ ਆਪਾਂ ਨੂੰ ਜਿਹੜੀ ਕੰਪਨੀ ਕੋਈ ਚੰਗਾ ਆਪਣਾ ਪ੍ਰਮੋਸ਼ਨ ਵਗੈਰਾ ਦਊਗੀ ਜੀ, ਫਿਰ ਉਹਨਾਂ ਤੋਂ ਕਰਾ ਲਾਂਗੇ ਜੀ, ਨਹੀਂ ਤਾਂ ਫਿਰ ਆਪਾਂ ਆਪ ਵੀ ਕਰ ਲਾਂਗੇ ਜੀ।
ਅੱਛਾ। ਹਾਂ, ਉਹ ਉਹਦੇ ਕੋਲ ਰਿਲੀਜ਼ ਹੋ ਜਾਣੀ ਹੈ।
ਐਦਾਂ ਦੀ ਗੱਲਬਾਤ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਫਿਰ ਗਾਇਕੀ ਦੇ ਨਾਲ ਨਾਲ ਕੀ ਚੱਲਦਾ ਜੀ, ਖੇਤੀਬਾੜੀ ਕਿ ਹੋਰ ਵੀ ਕੁਛ?
<laughs> ਬਸ ਖੇਤੀਬਾੜੀ, ਮੈਂ ਖੇਤੀ ਦਾ ਬਹੁਤ ਸ਼ੌਕੀਨ ਆ ਜੀ।
ਠੀਕ ਹੈ।
ਮੈਨੂੰ ਘਰ ਦੀਆਂ ਸਬਜ਼ੀਆਂ ਲਾਉਣ ਦਾ ਬਹੁਤ ਸ਼ੌਂਕ ਹੈ ਜੀ।
ਠੀਕ ਹੈ।
ਜਿਵੇਂ ਪਹਿਲਾਂ ਫਲਦਾਰ ਬੂਟੇ ਲਾਏ, ਮੇਰੇ ਡੈਡੀ ਨੇ ਬਾਗ ਲਾਇਆ ਜੀ, ਵੀਹ ਕੁ ਕਿੱਲੇ ਉਹਨਾਂ ਨੇ ਬਾਗ ਲਾਇਆ ਕਿੰਨੂ ਦਾ ਜੀ, ਤੇ ਵੀਹ ਕੁ ਕਿੱਲੇ ਮੈਂ ਲਾਤਾ ਜੀ।
ਠੀਕ ਹੈ। ਠੀਕ ਹੈ।
ਤੇ ਹੁਣ ਖੇਤੀ ਮੇਰਾ ਛੋਟਾ ਬ੍ਰਦਰ ਕਰਾਉਂਦਾ। ਤੇ ਪਰ ਮੈਂ ਜਦੋਂ ਮੈਂ ਮੈਂ ਦੱਸ ਦੇਣਾ ਚਾਹੁੰਦਾ, ਮੈਂ ਕੈਨੇਡਾ ਗਿਆ ਤਾਂ ਮੈਂ ਉੱਥੋਂ ਆਇਆ, ਮੇਰੇ ਬੱਚੇ ਕੈਨੇਡਾ ਹੀ ਨੇ ਜੀ, ਮੈਂ ਵੀ ਪੀ ਆਰ ਹਾਂ ਉੱਥੇ, ਤੇ ਪਰ ਰਹਿਣ ਦਾ ਇੰਡੀਆ ਹੀ ਸ਼ੌਂਕ ਹੈ ਜੀ, ਪਿੰਡ ਆਪਣੇ।
ਠੀਕ ਹੈ। ਅੱਛਾ। ਹਾਂਜੀ। ਠੀਕ ਹੈ। ਠੀਕ ਹੈ। ਇੱਥੋਂ ਦੇ ਕਲਚਰ ਨਾਲ ਜੁੜੇ ਹੋਏ ਹੋ, ਹੈ ਨਾ?
ਹਾਂ, ਕਿਉਂਕਿ ਜਿੱਥੇ ਜਨਮ ਲਿਆ ਜੀ ਉਹ ਧਰਤੀ ਹੈ ਜਿਹੜੀ, ਉਹਦਾ ਮੋਹ ਨਹੀਂ ਭੁੱਲ ਸਕਦੇ ਜੀ।
ਹੂੰ।
ਦੁਨੀਆ ਬਹੁਤ, ਮੈਂ ਸਤਾਰਾਂ ਅਠਾਰਾਂ ਕੰਟਰੀਆਂ 'ਚ ਟਰੈਵਲ ਹਾਂ ਜੀ।
ਠੀਕ ਹੈ।
ਤੇ ਚਲੋ ਬੱਚੇ
ਕਿਹੜੇ ਕਿਹੜੇ ਦੇਸ਼ ਘੁੰਮ ਲਏ ਹੁਣ ਤੱਕ ਤੁਸੀਂ?
ਲਗਭਗ ਮੇਰੇ ਛੋਟੀਆਂ ਕੰਟਰੀਆਂ ਸਾਰੀਆਂ ਘੁੰਮ ਲਈਆਂ ਜੀ, ਚਾਰ ਪੰਜ ਕੰਟਰੀਆਂ ਯੂਰਪ ਦੀਆਂ ਘੁੰਮ ਲਈਆਂ ਜੀ, ਆਈ ਇੰਗਲੈਂਡ, ਕੈਨੇਡਾ, ਹਾਲੈਂਡ, ਪੋਲੈਂਡ, ਹਾਂ ਕੈਨੇਡਾ ਪੀ ਆਰ ਹੋ ਗਏ ਜੀ।
ਠੀਕ ਹੈ। ਠੀਕ ਹੈ। ਜੀ। ਸਭ ਘੁੰਮ ਲਏ। ਠੀਕ ਹੈ ਜੀ।
ਤੇ ਬਸ ਇਦਾਂ ਹੀ ਹੈ ਜੀ, ਬਾਬਾ ਜੀ ਦੀ ਕਿਰਪਾ।
ਚਲੋ, ਬਹੁਤ ਵਧੀਆ ਤੁਹਾਡਾ ਚੱਲ ਰਿਹਾ ਜੀ।
ਤੇ ਇੱਕ ਇਹ ਸੰਗੀਤ ਨੇ ਹੈ ਜੀ ਜਿਹੜਾ ਮੈਨੂੰ ਘੁਮਾਇਆ ਹੈ ਜੀ, ਨਹੀਂ ਤਾਂ ਇੱਕ ਜੱਟ ਦੇ ਹਲ ਵਾਹੁਣ ਵਾਲੇ ਦੇ ਪੁੱਤ ਨੂੰ ਕੌਣ ਜਹਾਜ਼ਾਂ ਤੇ ਚੜਾਉਂਦਾ ਹੈ ਜੀ।
ਠੀਕ ਹੈ।
ਤੇ ਨਾ ਕੋਈ ਇਹ ਪਰਿਵਾਰ ਦੇ ਵਿੱਚ ਇਹੋ ਜਿਹਾ ਮਾਹੌਲ ਹੀ ਸੀ, ਨਾ ਕਦੀ ਕੋਈ ਪਿਆ ਪਿਓ ਦਾਦਾ ਜਹਾਜ਼ ਤੇ ਚੜ੍ਹਿਆ ਹੀ ਸੀ ਜੀ।
ਸਹੀ ਗੱਲ। ਠੀਕ ਹੈ, ਠੀਕ।
ਤੇ ਬਸ ਇਹ ਸੰਗੀਤ ਨੇ ਮੈਨੂੰ ਇਹ ਦੁਨੀਆ ਘੁਮਾਈ ਹੈ ਜੀ।
ਚਲੋ, ਮਹਾਰਾਜ ਦੀ ਕਹਿ ਸਕਦੇ ਪੂਰੀ ਕਿਰਪਾ ਜੀ। ਤੇ ਫਿਰ ਹੁਣ ਫਿਊਚਰ ਪਲੈਨਿੰਗ ਕੀ ਹੈ ਤੁਹਾਡਾ ਹੁਣ, ਮਤਲਬ ਟਰੈਕ ਹੀ ਕਰਨੇ ਕਿ ਜਾਂ ਹੋਰ ਕੋਈ ਫਿਲਮ ਫੁਲਮ ਵੀ ਬਣਾ ਰਹੇ ਹੋ? ਗੁੱਗੂ ਗਿੱਲ ਜੀ ਨਾਲ ਤੁਸੀਂ ਦੱਸਿਆ ਸੀ ਤੁਹਾਡੇ ਸਬੰਧ।
ਨਹੀਂ ਜੀ ਨਹੀਂ, ਵੇਖੋ ਆਪਾਂ ਵੱਡੀ ਗੱਲ ਨਹੀਂ ਕਰਦੇ, ਜਿੰਨੇ ਜੋਗੇ ਇੱਕ ਵਾਰੀ ਹਾਲੇ ਤਾਂ ਆਪਾਂ ਗਾਣੇ ਹੀ ਗਾਵਾਂਗੇ ਜੀ।
ਅੱਛਾ। ਠੀਕ ਹੈ।
ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵੀ ਬਾਬਾ ਜੀ ਨੂੰ ਕੁਛ ਨਹੀਂ ਪਤਾ ਵੀ ਉਹਨਾਂ ਦੀ ਕੀ ਕਿਰਪਾ ਕਿਹਦੇ ਤੇ ਉਹਨਾਂ ਨੇ ਕਿਵੇਂ ਕਰ ਦੇਣਾ ਜੀ ਉਹਨਾਂ ਨੇ, ਪਰ ਹਾਲੇ ਤਾਂ ਆਪਾਂ ਗਾਵਾਂਗੇ ਜੀ।
ਹੂੰ। ਕੀ ਹੋ ਸਕਦਾ, ਕੀ ਹੋ ਸਕਦਾ। ਠੀਕ।
ਅੱਛਾ ਰਾਣਾ ਜੀ, ਇਸ ਲਾਈਨ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਫਾਦਰ ਸਾਹਿਬ ਦਾ ਸਹਿਯੋਗ ਰਿਹਾ ਹੈ ਕਿ ਜਾਓ ਤੁਸੀਂ, ਉਹਨਾਂ ਕਿਹਾ ਤੁਸੀਂ ਸਿੱਖ ਲਓ, ਹੋਰ ਕਿੰਨਾ ਕਿੰਨਾ ਦਾ ਸਹਿਯੋਗ ਇਸ ਲਾਈਨ ਦੇ ਵਿੱਚ?
ਹਾਂਜੀ ਹਾਂਜੀ, ਸੰਯੋਗ ਇਸ ਤਰ੍ਹਾਂ ਜੀ ਵੀ ਮੇਰੇ ਗੀਤਕਾਰ ਵੀਰਾਂ ਦਾ ਮੈਨੂੰ ਬਹੁਤ ਸੰਯੋਗ ਹੈ ਜੀ, ਔਰ ਮੈਨੂੰ ਬਹੁਤ ਹੀ ਨਾਮੀ ਗੀਤਕਾਰ ਮਿਲੇ ਆ ਜੀ।
ਅੱਛਾ ਜੀ। ਜੀ।
ਜਿੱਦਾਂ ਤੁਸੀਂ ਕਰ ਲਓ ਜੀ, ਮਤਲਬ ਤੁਸੀਂ ਵੇਖ ਲਓ ਅਲਬੇਲ ਬਰਾੜ ਜੀ, ਕਿੰਗਰਾ ਕਮਿਆਣੀਆਂ ਜੀ, ਸੁਖ ਸਰਦਾਰ ਸੁਖਵੰਤ ਸਿੰਘ ਕਿੰਗਰਾ ਕਮਿਆਣਾ, ਅੱਜ ਕੱਲ੍ਹ ਕੈਨੇਡਾ ਨੇ ਜੀ, ਵਿਨੀਪੈਗ।
ਜੀ ਵਾਹ। ਹੂੰ। ਹਾਂਜੀ ਹਾਂਜੀ। ਜੀ ਜੀ ਹਾਂਜੀ ਹਾਂਜੀ।
ਔਰ ਗੀਤਕਾਰ ਕੁੰਡਲ ਬਰਾੜ, ਹਾਂਜੀ, ਗੁਰਮੀਤ ਸਿੰਘ, ਔਰ ਗੀਤਕਾਰ ਸੁੱਖਾ ਜੱਸੀ ਵਾਲਾ, ਔਰ ਗੀਤਕਾਰ ਜੀ ਆਪਣਾ ਸੰਧੂ ਜਗੇ ਵਾਲਾ ਜੀ, ਹਾਂਜੀ ਹਾਂਜੀ, ਤੇ ਬਲਵੀਰ ਸਿੰਘ ਬਾਂਡੀ ਵਾਲਾ ਗਰੇਵਾਲ ਜੀ, ਉਹਨਾਂ ਦੇ ਮੈਂ ਗੀਤ ਗਾਏ ਜੀ।
ਵਾਹ। ਬਲਵੀਰ ਗਰੇਵਾਲ ਜੀ ਦੱਸਿਆ ਜੀ ਬਾਂਡੀ ਸਾਹਿਬ। ਹੂੰ। ਜੀ। ਹੂੰ।
ਤਾਂ ਇਹ ਸਾਰੀ ਜਿਵੇਂ ਸ਼ਮਸ਼ੇਰ ਕੁੰਡਲ ਜੀ ਮਿਊਜ਼ਿਕ ਡਾਇਰੈਕਟਰ, ਸੁਖਚੈਨ ਗਰੋਵਰ ਜੀ, ਇਹਨਾਂ ਦੇ ਵੀ ਮੈਂ ਗਾਣੇ ਗਾ ਰਿਹਾ ਜੀ ਔਰ ਰਿਕਾਰਡ ਵੀ ਕਰਨੇ ਆ ਜੀ ਅੱਗੇ।
ਜੀ ਜੀ। ਹੂੰ।
ਤਾਂ ਇਹ ਸਾਰੀ ਟੀਮ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਬਿਲਕੁਲ ਜੀ ਬਿਲਕੁਲ, ਇੱਕ ਟੀਮ ਵਰਕ ਹੁੰਦਾ ਵਾ ਔਰ ਟੀਮ ਵਰਕ ਤੋਂ ਬਿਨਾਂ ਇਹ ਜਿਹੜਾ ਕੰਮ ਹੈ ਨਾ ਇਹ ਸੰਭਵ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਹੂੰ ਹੋ ਪਾਣੀ ਲੰਘਣ ਨਾ ਦਈਏ ਜੇ ਸਿਰਾਂ ਤੋਂ ਲੰਘਦਾ, ਵੈਰੀ ਖੰਘਣ ਨਾ ਦਈਏ ਜੇ ਦਰਾਂ 'ਚ ਖੰਘਦਾ। ਹੋ ਪਾਣੀ ਲੰਘਣ ਨਾ ਦਈਏ ਜੇ ਸਿਰਾਂ ਤੋਂ ਲੰਘਦਾ, ਵੈਰੀ ਖੰਘਣ ਨਾ ਦਈਏ ਜੇ ਦਰਾਂ 'ਚ ਖੰਘਦਾ। ਕਰਨ ਨਾ ਦਈਏ ਚਤਰਾਈ ਚੋਰ ਨੂੰ, ਕਰਨ ਨਾ ਦਈਏ ਚਤਰਾਈ ਚੋਰ ਨੂੰ, ਲਾ ਕੇ ਰੱਖੀਏ ਹਮੇਸ਼ਾ ਤੇਲ ਬਾਰਾਂ ਬੋਰ ਨੂੰ, ਲਾ ਕੇ ਰੱਖੀਏ ਹਮੇਸ਼ਾ ਤੇਲ ਬਾਰਾਂ ਬੋਰ ਨੂੰ।
ਹੂੰ।
ਉਹ ਇੱਕ ਪਾਸੇ ਵੈਰੀ ਆਣ ਸਿਰ ਚੜ ਜੇ, ਉਧਰੋਂ ਜੰਗਾਲੀ ਵਿੱਚ ਰੌਂਦੇ ਅੜ ਜੇ। ਇੱਕ ਪਾਸੇ ਵੈਰੀ ਆਣ ਸਿਰ ਚੜ ਜੇ, ਉਧਰੋਂ ਜੰਗਾਲੀ ਵਿੱਚ ਰੌਂਦੇ ਅੜ ਜੇ।
ਵਾਹ
ਫਿਰ ਕੱਢਦਾ ਵਿਰੋਧੀ ਉਮਰਾਂ ਦੇ ਖੋਰ ਨੂੰ, ਫਿਰ ਕੱਢਦਾ ਵਿਰੋਧੀ ਉਮਰਾਂ ਦੇ ਖੋਰ ਨੂੰ, ਲਾ ਕੇ ਰੱਖੀਏ ਹਮੇਸ਼ਾ ਤੇਲ ਬਾਰਾਂ ਬੋਰ ਨੂੰ, ਲਾ ਕੇ ਰੱਖੀਏ ਹਮੇਸ਼ਾ ਤੇਲ ਬਾਰਾਂ ਬੋਰ ਨੂੰ।
ਵਾਹ ਜੀ ਵਾਹ, ਬੜੇ ਚੱਕਵੇਂ ਗਾਣੇ। ਇਹ ਤੁਹਾਡਾ ਆਉਣ ਵਾਲਾ ਗਾਣਾ ਜੀ?
ਨਹੀਂ ਜੀ, ਇਹ ਰਿਕਾਰਡ ਨਹੀਂ ਕੀਤਾ ਇਹ, ਵੈਸੇ ਮੈਂ ਸਟੇਜ ਤੇ ਗਾਉਣਾ, ਸ਼ਾਇਦ ਰਿਕਾਰਡ ਕਰ ਦਈਏ।
ਅੱਛਾ, ਰਿਕਾਰਡ ਨਹੀਂ ਕੀਤਾ ਜੇ, ਕਰਨਾ ਸਟੇਜ ਤੇ ਗਾਉਣਾ। ਠੀਕ ਹੈ, ਠੀਕ, ਨਹੀਂ ਬਹੁਤ ਵਧੀਆ ਜੀ।
ਮੁੰਡੇ ਨੇ ਲਿਖਿਆ ਲੋਕ ਤੱਥ, ਤਾਂ ਮੈਂ ਆਖਿਆ ਜੀ ਚੱਲ ਹੁਣ ਆਪਦਾ ਸ਼ੌਂਕ ਪੂਰਾ ਕਰੀਏ ਜੀ, ਆਪਾਂ ਗਾਈਏ ਜ਼ਰੂਰ।
ਬਿਲਕੁਲ ਬਿਲਕੁਲ ਬਿਲਕੁਲ, ਜੋ ਜੋ ਤੁਹਾਨੂੰ ਵਧੀਆ ਲੱਗ ਜੀ ਜੀ ਜੋ ਵਧੀਆ ਲੱਗਦਾ ਬਿਲਕੁਲ ਗਾਉਣਾ ਚਾਹੀਦਾ ਜੀ।
ਆਪਣੇ ਭਰਾ ਨੇ ਆਪਣੇ ਨਾਲ ਸਹਿਯੋਗ ਕਰਦੇ ਆ, ਗੁਰਮੀਤ ਕੁੰਡਲ ਬਰਾੜ ਨੇ ਲਿਖਿਆ ਜੀ ਇਹ। ਹਾਂਜੀ ਹਾਂਜੀ ਹਾਂਜੀ। ਸੱਚ ਨੂੰ ਹੁੰਦੀਆਂ ਮਿਰਚਾਂ, ਓ ਸੱਚ ਨੂੰ ਹੁੰਦੀਆਂ ਮਿਰਚਾਂ, ਗੱਲ ਝੂਠੀ ਨਾ ਕੱਚੀ। ਹੋ ਤੀਰ ਦੇ ਵਾਂਗੂ ਚੁੱਭਦੀ ਜੇ ਗੱਲ ਕਰੀਏ ਸੱਚੀ, ਹੋ ਗੋਲੀ ਵਾਂਗੂ ਵੱਜਦੀ ਜੇ ਗੱਲ ਕਰੀਏ ਸੱਚੀ।
ਹੂੰ।
ਹੋ ਚੁਗਲਖੋਰ ਗੱਲ ਕਹਿਣੋਂ ਕਹਿੰਦੇ ਬਾਜ ਨਹੀਂ ਆਉਂਦੇ, ਓ ਭਾਈਆਂ ਹੱਥੋਂ ਭਾਈਆਂ ਦਾ ਨੇ ਕਤਲ ਕਰਾਉਂਦੇ। ਹੋ ਲਾ ਕੇ ਇੱਕ ਦੀਆਂ ਦੱਸ ਦੇ ਹੋ ਗੱਲਾਂ ਪੱਚੀ, ਹੋ ਤੀਰ ਦੇ ਵਾਂਗੂ ਚੁੱਭਦੀ ਜੇ ਗੱਲ ਕਰੀਏ ਸੱਚੀ, ਹੋ ਗੋਲੀ ਵਾਂਗੂ ਵੱਜਦੀ ਜੇ ਗੱਲ ਕਰੀਏ ਸੱਚੀ।
ਵਾਹ, ਬਹੁਤ ਖੂਬਸੂਰਤ ਜੀ। ਲੋਕ ਤੱਥ ਦੇ ਵਿੱਚ ਤੁਹਾਡਾ ਹਨਾ, ਤੁਹਾਡਾ ਜ਼ਿਆਦਾ ਰੁਝਾਨ ਵੀ ਲੋਕ ਤੱਥ ਵੱਲ ਹੀ ਹੈ ਹਨਾ।
ਹਾਂਜੀ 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 ਹਾਂਜੀ।
ਤਾਂ ਸੋ ਬੜੇ ਖੂਬਸੂਰਤ ਗੀਤ ਨੇ ਜੀ ਤੁਹਾਡੇ ਸਾਰੇ,
ਹੋ ਸੱਚ ਨੂੰ ਹੁੰਦੀਆਂ ਮਿਰਚਾਂ, ਗੱਲ ਝੂਠੀ ਨਾ ਕੱਚੀ। ਹੋ ਤੀਰ ਦੇ ਵਾਂਗੂ ਚੁੱਭਦੀ ਜੇ ਗੱਲ ਕਰੀਏ ਸੱਚੀ, ਹੋ ਗੋਲੀ ਵਾਂਗੂ ਵੱਜਦੀ ਜੇ ਗੱਲ ਕਰੀਏ ਸੱਚੀ। ਹੋ ਚੁਗਲਖੋਰ ਗੱਲ ਕਹਿਣੋਂ ਕਹਿੰਦੇ ਬਾਜ ਨਹੀਂ ਆਉਂਦੇ, ਹੋ ਪਾਈਆਂ ਹੱਥਾਂ ਪਾਈਆਂ ਦਾ ਨੇ ਕਤਲ ਕਰਾਉਂਦੇ। ਹੋ ਲਾ ਕੇ ਇੱਕ ਦੀਆਂ ਦੱਸਦੇ ਹੋ ਗੱਲਾਂ ਪੱਚੀ। ਹੋ ਤੀਰ ਦੇ ਵਾਂਗੂ ਚੁੱਭਦੀ ਜੇ ਗੱਲ ਕਰੀਏ ਸੱਚੀ, ਹੋ ਗੋਲੀ ਵਾਂਗੂ ਵੱਜਦੀ ਜੇ ਗੱਲ ਕਰੀਏ ਸੱਚੀ।
ਔਰ ਬੜਾ ਤੁਹਾਡਾ ਖੂਬਸੂਰਤ ਅੰਦਾਜ਼ ਹੈ ਜੀ ਲੋਕ ਤੱਥ ਗਾਉਣ ਦਾ। ਸੋ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਭ ਕਾਮਨਾਵਾਂ ਨੇ ਜੀ। ਤੁਹਾਡੀ ਇੰਨੀ ਮਿਹਨਤ ਨੂੰ, ਤੁਹਾਡੀ ਇੰਨੀ ਲਗਨ ਨੂੰ ਸਾਡੇ ਵੱਲੋਂ ਪ੍ਰਣਾਮ ਹੈ ਜੀ, ਸਲੂਟ ਹੈ ਜੀ। ਸੋ ਸਾਡੀ ਸਾਰੀ ਟੀਮ ਵੱਲੋਂ ਇਹ ਦੁਆ ਵਾ ਕਿ ਤੁਹਾਡੇ ਆਉਣ ਵਾਲੇ ਜਿਹੜੇ ਟਰੈਕ ਨੇ, ਮਹਾਰਾਜ ਉਹਨਾਂ ਨੂੰ ਬਹੁਤ ਜ਼ਿਆਦਾ ਸਫਲਤਾ ਬਖਸ਼ੇ, ਬਹੁਤ ਵੱਡਾ ਤੁਹਾਡਾ ਨਾਮ ਸੰਗੀਤ ਇੰਡਸਟਰੀ ਦੇ ਵਿੱਚ ਹੋਵੇ। ਸੋ Rana Maan ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਤੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you. ਬਹੁਤ ਬਹੁਤ ਧੰਨਵਾਦ ਜੀ ਹੈਪੀ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੀਰੇ ਪੰਜਾਬ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਨੂੰ ਲੋਕਾਂ ਦੇ ਰੂਬਰੂ ਕੀਤਾ ਤੁਸੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ।